ਤੇ ਜਵੀ ਦਾ ਮੈਂ ਪੰਗਾ ਕਦੇ ਬਾਈ ਕਰਿਆ ਨਹੀਂ ਹੈਗਾ।
ਹੂੰ
ਜੰਮੀ ਨਾ ਜੰਮੀ ਬਾਈ ਮੇਰੀ ਵੀਡੀਓ ਨਹੀਂ ਬਣਨੀ ਚਾਹੀਦੀ। ਤੈਨੂੰ ਨਹੀਂ ਦੱਸਤੀ ਘਾਟ ਬਾਅਦ ਜੰਮੀ ਕਿਤੇ ਕੱਲ
ਕਾਲੇ ਤੇਰਾ ਤਾਂ ਉਹ ਕੰਮ ਹੋ ਗਿਆ, ਡਾਕਟਰ ਦੇ ਆਪਰੇਸ਼ਨ ਵਾਲਾ ਕੰਮ ਹੋ ਗਿਆ ਜੀ। ਜੇ ਕਾਮਯਾਬ ਡਾਕਟਰ ਦੀ ਬੱਲੇ ਬੱਲੇ, ਨਹੀਂ ਥੱਲੇ ਥੱਲੇ।
ਪਹਿਲਾਂ ਸਾਈਨ ਨਹੀਂ ਕਰਾਉਂਦੇ ਉਹ, ਪਹਿਲਾਂ ਸਾਈਨ ਕਰਾਉਂਦੇ ਆ ਨਾ।
ਨਹੀਂ ਨਹੀਂ ਵੀ ਮਰੀਜ਼ ਵਾਸਤੇ ਫਿਰ ਉਹੀ ਚੱਕਰ ਆ।
ਦਿਖਦੇ ਆ ਸਾਰਿਆਂ ਨੂੰ।
ਠੀਕ ਬਣ ਗਿਆ
ਐ ਬਹੁਤ ਵਧੀਆ ਹੋ ਗਿਆ।
ਬਾਈ। ਗੱਡੀ ਲਾਈ ਆ ਅੰਦਰ, ਆਹ ਦਿਖਾ ਦੇ।
ਵੱਧ ਕੰਮ ਸ਼ੁੱਧ।
ਅੱਜ ਬੁੱਧਵਾਰ ਦਾ, ਮੈਂ ਕਿਹਾ ਲਾਏ ਦਿੰਦੇ ਆ ਗੱਡੀ ਅੰਦਰ।
ਹੂੰ, ਫਰਸ਼ ਦਾ ਪਰਸੋਂ ਚੌਥੇ ਦਾ ਪਿਆ ਵਾ, ਫੇਰ ਤਾਂ ਕੋਈ ਰੌਲਾ ਨਹੀਂ।
ਸੁੱਖਾ ਦਾ ਕੱਲ ਵੀ ਕਹਿੰਦਾ ਤਾ। ਹਾਂ, ਹੋ ਗਏ ਤਿੰਨ ਚਾਰ ਦਿਨ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਮਿਲੋ ਜੀ ਪ੍ਰਧਾਨ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪ੍ਰਧਾਨ ਨੇ ਬਾਈ ਆ ਜਵੀ ਵਾਲੇ ਖੇਤ ਤੇ ਆਹ ਵੱਢ ਕੇ ਜਵੀ ਹੁਣ ਕਣਕ ਬੀਜਣ ਲੱਗੇ ਆ। ਥੋੜਾ ਉੱਚੇ ਖੇਤਾਂ ਦਾ ਪ੍ਰਧਾਨ ਫਾਇਦਾ ਤਾਂ ਹੈਗਾ।
ਹਾਂ, ਫਾਇਦਾ ਹੈਗਾ।
ਚਲੋ ਮੀਂਹ ਪੇ ਜਿੰਨੇ ਮਰਜ਼ੀ ਪਏ, ਪਰ ਐਂ ਜੇ ਕਿਸੇ ਹੋਰ ਪਾਣੀ ਨਾ ਆਵੇ ਨਾ ਕਿਸੇ ਖੇਤ ਦਾ, ਫਿਰ ਬਾਹ ਬੂ ਹੋ ਜਾਂਦੇ ਆ।
ਹਾਂ, ਬਾਹ ਹੋ ਜਾਣੀ।
ਹੁਣ ਸਾਡੇ ਉੱਥੇ ਪੈਰ ਵੀ ਨਹੀਂ ਹੱਲੇ, ਆਪਾਂ ਤੁਰਦੇ ਆ, ਟਰੈਕਟਰ ਦਾ ਕਿਆ ਤੁਰਨਾ, ਪੈਰ ਛੱਪਦੇ ਆ।
ਅੱਛਾ ਜੀ।
ਇੱਕਣੇ ਨਾਲੇ ਕਣਕ ਖਰਾਬ ਹੋ ਗਈ ਹਾਲੇ, ਉਹ ਪਤਾ ਨਹੀਂ ਕਦ ਬੀਜਣ ਕਿ ਪ੍ਰਧਾਨ ਮੱਕੀ ਉਹ ਬੀਜਦੇ ਹੋਣੇ ਆ ਟਿੱਕੇ।
ਹੂੰ ਮੱਕੀ ਬੀਜ ਹੋਣੀ ਹੈ ਬਾਈ ਕਾਲੇ, ਕਣਕ ਤਾਂ ਹੁਣ ਲੇਟ ਹੁੰਦੀ ਆ।
ਹੁਣ ਦੇਖੀ ਜਾਓਗੇ, ਹੁਣ ਕਣਕ ਵੀ ਲੇਟ ਹੋ ਹੈਨਾ,
ਹਾਂ, ਥੋੜਾ ਮੀਂਹ ਵੀ ਜ਼ਿਆਦਾ ਪੈ ਗਿਆ ਨਾ।
ਮੀਂਹ ਬਹੁਤ ਪਿਆ ਪ੍ਰਧਾਨ ਦੇ ਠੀਕ ਆ, ਪਰ ਚਲੋ ਹੁਣ ਜਿਹੜੇ ਹੁਣ ਜਿੱਥੇ ਨੂੰ ਪਾਣੀ ਨੇ ਲੰਘਣਾ ਰਾਹ, ਉੱਥੇ ਨੂੰ ਤਾਂ ਲੰਘਣੀ ਲੰਘਣਾ।
ਹਾਂ, ਮੀਂਹ ਨੇ ਉਹ ਕਰਿਆ। ਚਲੋ
ਹੁਣ ਜਿਵੇਂ ਉਹ ਪ੍ਰਧਾਨ ਤੇ ਹੇਠਾਂ ਨੂੰ ਹੋ ਕੇ ਲੰਘਦਾ, ਹਾਂ ਜਗਦੀਪ ਦੇ ਉੱਥੇ ਨੂੰ ਹੋ ਕੇ ਨਾ, ਇਹ ਕਿੱਥੇ, ਇਹ ਕਹਿੰਦਾ ਕਿੱਲਾ ਮੇਰਾ ਵੀ ਮਰ ਗਿਆ।
ਹਾਂ, ਉਹ ਗੋਭੀ ਸਾਰਾ ਮਰ ਗਿਆ ਕਿੱਲਾ, ਤੇ ਕਿੱਲੇ ਦਾ ਮੈਂ ਕਹਿੰਦਾ ਦੋ ਢਾਈ ਕਿੱਲੇ ਮਰ ਜਾਣੇ ਜਾਂ ਤਿੰਨ।
ਹਾਂ ਉਹੀ ਕਰਦਾ ਕਹਿੰਦਾ ਪਾਣੀ ਲੰਘ ਹੀ ਜਾਂਦਾ ਇੱਧਰ ਨੂੰ। ਸਾਨੂੰ ਇਹ ਮਾਰ ਪੈਂਦੀ ਆ ਪਿੱਛੇ ਤੇ ਪ੍ਰਧਾਨ, ਨਹੀਂ ਤਾਂ ਕੋਈ ਫਰਕ ਨਹੀਂ ਹੈਗਾ। ਚਲ ਕੋਈ ਗੱਲ ਨਹੀਂ।
ਹਾਂ, ਪਿਛਲੇ ਸਾਲ ਵੀ ਪੈ ਗਿਆ ਤਾਂ ਮੀਂਹ, ਪਰ ਇੱਥੇ ਹਾਂ ਦੋ ਪੈ ਗਏ ਘੱਟ।
ਹਾਂ ਪ੍ਰਧਾਨ ਆਪਾਂ ਨਾ ਦੋ ਪੈ ਗਏ ਨਾ ਆਪਣੇ ਐਤਕੀ, ਇੱਕ ਦਸ ਤਰੀਕ ਨੂੰ ਪੈ ਗਏ।
ਹੂੰ
ਜੇ ਜਦ ਦਸ ਵਾਲਾ ਨਾ ਵੀ ਪੈਂਦਾ ਨਾ, ਫਿਰ ਕਣਕਾਂ ਸਾਡੀਆਂ ਇੰਨੇ ਨੂੰ ਹੋ ਲੈਣੀ ਦੀਆਂ, ਜੰਮਿਆ ਨਹੀਂ ਦੀਆਂ ਪੂਰੀਆਂ।
ਹੋ ਜਾਣੇ ਇਹਦੀ।
ਠੀਕ ਹੈ, ਉਹ ਉਹ ਮਹੀਨੇ ਖਰਾਬ ਕਰਤਾ ਜਿਹੜਾ ਦਸ ਤਰੀਕ ਨੂੰ ਪਿਆ।
ਹਾਂ, ਮੀਂਹ ਨੇ ਕਰਤਾ ਭਾਈ।
ਹਾਂ ਉਹਦੇ ਕਰਕੇ ਲੇਟ ਹੋ ਗਏ। ਤੇ ਹੁਣ ਪ੍ਰਧਾਨ ਜੀ ਦੇ ਪਾਉਣ ਬੀਜਣ ਲੱਗਿਆ ਬਾਈ, ਕਹਿੰਦਾ ਬੀਜ, ਮੈਂ ਬੀਜ ਦਿੰਦੇ ਆ ਭਾਈ। ਇਹ ਮੈਂ ਸਮਾਂ ਲੇਟ, ਮੇਰੇ ਉਧਰ ਮਿਸਤਰੀ ਲੱਗਿਆ ਵਾ, ਕਹਿੰਦਾ ਤੂੰ ਆ ਕੇ ਚਾਹੋ ਕਰਕੇ ਜਾ।
ਹੂੰ ਫਿਰ ਐ ਨਾ ਹੁਣ ਖੇਤ ਵਾਹਿਆ ਪਿਆ, ਮੈਂ ਕਿਹਾ ਡੂੰਗੀ ਨਾ ਬੀਜ ਹੋ ਜਾਵੇ।
ਹਾਂ ਡੂੰਘ ਨਹੀਂ ਨਹੀਂ ਪ੍ਰਧਾਨ ਦੇਖ ਲਿਓ, ਡੂੰਘੀ ਨਹੀਂ ਬੀਜਦਾ।
ਹਾਂ, ਕਿਉਂ ਸਾਨੂੰ ਤਾਂ ਹੁਣ ਮੈਨੂੰ ਔਰ ਜਸ਼ਨ ਨੂੰ ਤਾਂ ਐਡਾ ਉਹ ਨਹੀਂ ਹੈਗਾ।
ਹਾਂ ਨਾ ਕੋਈ ਗੱਲ ਨਹੀਂ, ਸਹੀ ਗੱਲ ਆ।
ਠੀਕ ਨਹੀਂ ਗੱਲ, ਕਾਰੀਗਰੀ ਵੀ ਕੰਮ। ਹਾਂ,
ਚਲੋ ਬਾਈ ਕਰਦੇ ਆ, ਵਧੀਆ ਹੋਵੇ,
ਇਹਦੇ ਵਿੱਚ ਤਾਂ ਥੋੜਾ ਜਿਹਾ ਆੜ ਕੁਆੜ ਜਿਹਾ ਜ਼ਿਆਦਾ ਡਰਿਲ ਕੇ ਲੋਟਰੀ ਆਉਣੀ ਹੈਗੀ, ਮੈਂ ਕਿਹਾ ਸੁਪਰ ਸੀਟ ਗੱਲ ਵਜਾ ਦਿੰਦੇ ਤੇਰੇ ਗੱਲ।
ਕੋਈ ਚੱਕਰ ਨਹੀਂ। ਠੀਕ ਹੈ ਠੀਕ ਹੈ ਜੀ।
ਠੀਕ ਨਹੀਂ ਜਸ਼ਨ? ਹਾਂ, ਨਾਲੇ ਵਧੀਆ ਲੱਗਦੀ ਲਾਈਨ ਅੱਜ ਜੰਮੀ ਹੋਈ।
ਹੂੰ।
ਫਿਰ ਰੋਜ਼ੇ ਗੇੜਾ ਮਾਰਨੇ ਰੂਹ ਕਰਦੀ ਜਸ਼ਨ, ਜਾਂ ਬੀਜੀ ਵੀ ਹੁੰਦੀ ਲਾਈਨ ਵਾਲੀ ਆ ਤਾਂ ਐ ਮੈਂ ਬੀਜੀ ਵੀ ਆਹ ਛੱਟਾ ਦੇ ਕੇ ਬੀਜੀ ਵੀ ਆ।
ਹਾਂਜੀ। ਹਾਂਜੀ ਹਾਂਜੀ। ਹੂੰ।
ਚਲੋ ਇਹ ਵੀ ਬਹੁਤ ਵਧੀਆ, ਪਰ ਲਾਈਨ ਵਾਲੀ ਮੈਨੂੰ ਬਹੁਤ ਵਧੀਆ ਲੱਗਦੀ ਆ, ਡਰਿਲ ਵਾਲੀ।
ਹੂੰ ਖੂੰਜਾ ਛਿੱਟੇ ਮਾਰ ਦਵਾਂ ਜੋ ਹੈ ਨਾ।
ਹਾਂਜੀ ਹਾਂਜੀ।
ਠੀਕ ਨੀ ਗੱਲ?
ਹੂੰ, ਖੂੰਜੇ 'ਚ ਰਹਿ ਜਾਂਦਾ ਨਾ ਫਿਰ ਮਾੜਾ ਮਾੜਾ।
ਹਾਂ, ਫਿਰ ਖੂੰਜੇ 'ਚ ਗਿੱਡਣੇ ਗੁੱਡਣੇ ਨਹੀਂ ਪਾਉਂਗੇ।
ਹੂੰ
ਲੈ ਜਸ਼ਨ ਬਣਦੀ ਜਾਂਦੀ ਆ ਗੱਲ ਬਾਈ, ਹੁੰਦਾ ਆਹ ਫਾਇਦਾ।
ਹੂੰ।
ਠੀਕ ਨੀ? ਮਹਾਰਾਜ ਹੁਣ ਬੀਬੀ ਕਰ ਦਵੇ ਭਾਈ। ਲੈ ਬਣਦੀ ਜਸ਼ਨ ਗੱਲ।
ਹਾਂਜੀ ਹਾਂਜੀ।
ਲੈ ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਕਿੰਨੀ ਨੀਵੀਂ ਕਿੰਨੀ ਉੱਚੀ।
ਹਾਂਜੀ।
ਠੀਕ ਨੀ ਗੱਲ? ਹੁਣ ਪਾ
ਤਾਂ ਡੰਡਾ ਐਨ ਕਸਿਆ ਪਿਆ, ਮੂਹਰੇ ਹੀ ਆ ਸਾਰਾ, ਪਿੱਛੇ ਤਾਂ ਇੰਨਾ ਇੰਨਾ ਥੱਲੇ। ਜ਼ਿਆਦਾ ਡੂੰਗੀ ਬੀਜ ਦਿੰਦੇ ਆ, ਉਹਨੂੰ ਵੀਹ ਪੱਚੀ ਦਿਨ ਲੱਗ ਜਾਂਦੇ ਆ, ਫਿਰ ਤਾਂ ਉਹ ਹੁੰਦੀ ਮੜੀ।
ਬਹੁਤ ਬਹੁਤ ਹੂੰ ਹਨਾ
ਇਹਦਾ ਹਫ਼ਤੇ ਦਸ ਦਿਨਾਂ ਚ ਆ ਜਾਂਦੀ ਉੱਪਰ।
ਯੂਰੀਆ ਪਾਉਣਾ ਮਾੜਾ ਜਿਹਾ, ਭੁੱਲ ਗਿਆ, ਇਹਦੇ ਵਿੱਚ ਪਾਉਣਾ। ਕਾਲੀ ਮਾੜੀ ਜੀ ਬੰਦ, ਭੁੱਲ ਕੇ ਯੂਰੀਆ ਪਾ ਲਈਏ ਜੇ ਹਨਾ।
ਯੂਰੀਆ ਵੀ ਪਾਈਦਾ,
ਹਾਂ, ਦੇਖੀ ਨਾਲੇ ਹੁਣ ਮੈਂ ਭੁੱਲਿਆ ਗਿਆ।
ਯੂਰੀਆ ਸਲਾਬ ਜੀ ਕਰ ਦਿੰਦਾ।
ਉਹੀ ਤਾਂ ਹੈ, ਪਹਿਲਾਂ ਸਾਡੇ ਨਾਲ ਹੋਈ ਹੈ ਪ੍ਰਧਾਨ ਜੀ। ਠੀਕ ਹੈ, ਕੋਈ ਬਹੁਤੀ ਡੂੰਗੀ ਨਹੀਂ ਹੈਗੀ। ਤੇ ਇੱਕ ਪ੍ਰਧਾਨ ਜੀ ਦੇ ਕਣਕ ਦਾ ਬੀਜ ਹੋ ਗਈ ਹੈ ਪ੍ਰਧਾਨ ਜੀ।
ਹਾਂ, ਬੀਜੋਗੇ ਭਾਈ।
ਤੇ ਪ੍ਰਧਾਨ ਜੀ ਕਹਿੰਦੇ ਮੇਰੀ ਜਵੀ ਵੀ ਬੀਜ ਹੁਣ। ਭਾਈ ਮੈਂ ਜਵੀ ਕਦੇ ਬੀਜੀ ਨਹੀਂ, ਨਾ ਮੈਨੂੰ ਪਤਾ ਇਹਨੇ ਕਿੱਥੇ ਬੀਜ ਪਾਉਣਾ, ਕਿੰਨਾ ਪਾਉਣਾ, ਮੈਨੂੰ ਨਹੀਂ ਪਤਾ।
ਹੂੰ
ਪ੍ਰਧਾਨ ਜੀ ਜਵੀ ਹੈ ਕਿੰਨੀ ਹੈ?
ਜਵੀ ਵੀ ਨੀ ਜੋਖੀ ਹੈਗੀ।
ਮੈਂ ਜਵੀ ਵੀ ਨਹੀਂ ਦੇਖੀ,
ਹਾਂ,
ਫੇਰ ਐਂ ਕਿਆ ਪਤਾ ਲੱਗਣਾ ਹੈ।
ਪਤਾ ਨਹੀਂ ਹੁਣ ਥੈਲੇ 'ਚ ਪੈਂਤੀ ਕਿਲੋ ਆ, ਤੀਹ।
ਨਾਲੇ ਕਹਿੰਦਾ ਮੈਂ ਜੋਖੀ ਨਹੀਂ, ਨਾਲੇ ਕਹਿੰਦਾ ਸਰ।
ਉਹ ਮੁੰਡੇ ਤੇ ਮੰਗਾਏ ਇੱਕ ਤੇ ਉਹਨੇ ਦੱਸ ਦੇਣਾ ਆਪਾਂ ਨੂੰ ਵੀ ਇੰਨੇ ਕਿਲੋ ਆ।
ਅੱਛਾ ਠੀਕ ਹੈ। ਤੇ ਜਵੀ ਦਾ ਮੈਂ ਪੰਗਾ ਕਦੇ ਬਾਈ ਕਰਿਆ ਨਹੀਂ ਹੈਗਾ।
ਹੂੰ
ਜੰਮੀ ਨਾ ਜੰਮੀ ਬਾਈ ਮੇਰੀ ਵੀਡੀਓ ਨਹੀਂ ਬਣਨੀ ਚਾਹੀਦੀ। ਨਹੀਂ ਦੱਸਤੀ ਘਾਟ ਬਾਅਦ ਜੰਮੀ ਕਿਤੇ ਕੱਲ ਨੂੰ।
ਸਾਲੇ ਤੇਰਾ ਤਾਂ ਉਹ ਕੰਮ ਹੋ ਗਿਆ, ਡਾਕਟਰ ਦੇ ਆਪਰੇਸ਼ਨ ਵਾਲਾ ਕੰਮ ਹੋ ਗਿਆ। ਜੇ ਕਾਮਯਾਬ ਡਾਕਟਰ ਦੀ ਬੱਲੇ ਬੱਲੇ, ਨਹੀਂ ਥੱਲੇ ਥੱਲੇ ਨਹੀਂ ਨਹੀਂ ਵੀ ਮਰੀਜ਼ ਬਸ ਫਿਰ ਉਹੀ ਚੱਕਰ ਆ।
ਪਹਿਲਾਂ ਸਾਈਨ ਨਹੀਂ ਕਰਾਉਂਦੇ ਉਹ, ਪਹਿਲਾਂ ਸਾਈਨ ਕਰਾਉਂਦੇ ਆ ਨਾ।
ਤੂੰ ਕਹਿੰਦਾ ਟਰਾਈ ਮਾਰ ਲੈਂਦੇ, ਬਾਕੀ ਦੇਖੀ ਜਾਊ।
ਨਾ ਮੈਂ ਨਹੀਂ ਕਿਹਾ ਕਿ ਮੈਂ ਤੈਨੂੰ ਕਿਹਾ ਵੀ ਬਾਈ ਛਿੱਟਾ ਦੇ ਦੇ, ਮੈਂ ਬਾਹ ਦਿੰਦਾ ਹੈਂ।
ਹੂੰ ਠੀਕ ਹੈ,
ਤੂੰ ਕਹਿੰਦਾ ਨਹੀਂ ਲੈਣਾ ਸਿਰ ਬੀਜਣੇ ਵੀ ਬੀਜ।
ਦੇਖ ਲੈਂਦੇ, ਟਰਾਈ ਮਾਰ ਲੈਂਦੇ।
ਮੈਂ ਤੈਨੂੰ ਤਾਂ ਕਹਿੰਦਾ ਵੀ ਪਹਿਲਾਂ ਸਾਈਨ ਕਰ ਦੇ ਡਾਕਟਰਾਂ ਮੰਗ ਵੀ ਵੀ ਹਾਂ ਭਾਈ ਕੱਲ ਨੂੰ ਤੂੰ ਗਰੰਟੀ, ਕੱਲ ਨੂੰ ਮੇਰੀ ਵੀਡੀਓ ਨਾ ਬਣਾ, ਕਣਕ ਦੀ ਗਰੰਟੀ ਲੈ ਲੈਂਦਾ
ਗਰੰਟੀ ਸਾਡੀ ਨਹੀਂ ਹੈਗੀ।
ਕੁਛ ਨਾ ਕੁਛ ਤਾਂ ਜੰਮੂ।
ਬਾਈ। ਕਣਕ ਬੀਜ ਹੋ ਗਈ, ਵਧੀਆ ਖੇਤ ਬਣ ਗਿਆ ਬਾਈ ਦਾ। ਦੇਖੋ ਬਾਈ ਪਰਾਂ ਪਰਾਂ ਖੇਤ ਗਿੱਲਾ ਦਾ ਨਾ, ਜਿੱਥੇ ਤਾਜੀ ਜਵੀ ਵੱਢੀ ਵੀ ਤੀ ਉਹ ਜ਼ਿਆਦਾ ਗਿੱਲਾ ਦਾ।
ਹਾਂ ਠੀਕ।
ਹਾਂ, ਬਾਕੀ ਇੱਧਰ ਠੀਕ ਦਾ।
ਹੂੰ
ਬਾਕੀ ਫੋਨਾਂ ਨੇ ਬੜਾ ਤੰਗ ਕਰਿਆ। ਪ੍ਰਧਾਨ ਜੀ ਕਹੀ ਜਾਂਦੇ, ਕਹਿੰਦੇ ਤੈਨੂੰ ਫੋਨ, ਪ੍ਰਧਾਨ ਜੀ ਤਾਂ ਹੀ ਤਾਂ ਉਹ ਹੁੰਦਾ।
ਘੰਟਾ ਪਹਿਲਾਂ ਵੀ ਹੋ ਗਈ ਦੀ ਜੇ ਫੋਨ ਨਾ ਸੁਣਦਾ। ਦੋ ਘੰਟੇ ਦਾ ਕੰਮ ਤਾਂ ਸਾਢੇ ਤਿੰਨ ਘੰਟੇ ਹੋ ਗਏ।
ਹਾਂ, ਮੈਂ ਪ੍ਰਧਾਨ ਤੁਹਾਨੂੰ ਜਵਾਬ ਨਹੀਂ ਦਿਆ ਬਾਈ, ਨਹੀਂ ਤੇ ਮੈਂ ਵਿੱਚ ਮੈਂ ਕੋਈ ਆਹੀ ਨਹੀਂ ਮੁੱਕਦਾ, ਘਰੇ ਵੀ ਮਿਸਤਰੀ ਲੱਗਿਆ ਬਾਈ ਆ।
ਹਾਂ ਹੂੰ
ਬਾਕੀ ਫੋਨ ਫੋਨ ਆਈ ਜਾਂਦੇ ਆ। ਹਾਂਜੀ ਪੀਟਰ।
ਵਧੀਆ ਵੀ ਬਣ ਗਿਆ ਖੇਤ ਨਾ ਐਨ।
ਹਾਂ ਨਾ, ਉਹ ਬਹੁਤ ਵਧੀਆ ਬਣ ਗਿਆ ਬਾਈ।
ਹਾਂ
ਥੋੜਾ ਜਿਹਾ ਨਾ ਮੀਂਹ ਕਰਕੇ ਕੰਮ ਖਰਾਬ ਹੋ ਗਿਆ।
ਹਾਂਜੀ।
ਹੂੰ
ਲੋ ਬਾਈ, ਪ੍ਰਧਾਨ ਜੀ ਦਾ ਖੇਤ ਤਾਂ ਇੱਧਰ ਤਾਂ ਐਨ ਪੂਰਾ ਬੱਤ ਬਣ ਗਿਆ, ਹਵਾ ਲੱਗੀ ਜਾਂਦੀ ਪ੍ਰਧਾਨ ਜੀ, ਹੈ ਨਾ?
ਹਾਂ, ਹਵਾ ਲੱਗੀ ਜਾਂਦੀ ਹੈ।
ਇੱਕ ਬਾਏ ਹੋਇਆ ਤਾਂ ਬੱਟਾਂ ਪਾ ਦੀ।
ਹੁਣ ਬੱਟਾਂ ਵੀ ਕੱਲ ਕੱਲ ਨੂੰ ਪਾਉਂਗਾ ਹਨਾ। ਹੂੰ
ਬਾਕੀ ਉਹ ਜਿੱਥੇ ਤੁਹਾਨੂੰ ਬ- ਜਵੀ ਦਾ ਉੱਧਰ ਪਰਾਂ ਲੱਗਾ, ਉਹ ਖੇਤ ਗਿੱਲਾ ਦਾ ਥੋੜਾ ਉੱਧਰ ਜ਼ਿਆਦਾ। ਚਲੋ ਕੋਈ ਨਹੀਂ, ਇਹਦੇ ਚ ਸਰ ਜਾਣਾ।
ਕੱਲ ਬੱਟ ਹਾਂ, ਬੱਟਾਂ ਵੀ ਤਿੰਨੇ ਪਾਉਣੀਆਂ ਕੀ?
ਬੱਟਾਂ ਜ਼ਿਆਦਾ ਨਾ ਪਾਈ ਪ੍ਰਧਾਨ, ਮੈਂ ਤੈਨੂੰ ਦੱਸ ਦਿਆਂ।
ਹਾਂ, ਤਿੰਨੇ ਪਾਉਣੀਆਂ ਬਾਹਰ।
ਖੇਤ ਦੇਖ ਉੱਕਣਾ ਹੀ ਪਿਆ ਪੱਧਰਾ ਤੇਰੇ ਸਾਹਮਣੇ ਹੈ।
ਹਾਂ, ਨਹੀਂ, ਤਿੰਨੇ ਬੱਟਾਂ ਪਾਉਣੀਆਂ ਤਿੰਨ।
ਪਾਣੀ ਉਹ ਚ ਬੱਟਾਂ ਘੱਟ ਪ੍ਰਧਾਨ ਦੀ ਬਹੁਤ ਫਾਇਦਾ ਹੈ, ਠੀਕ ਹੈ।
ਹੂੰ ਠੀਕ ਹੈ।
ਪਾਣੀ ਆਪਣੇ ਲਾਟ ਵਾਧੂ ਹੈ ਯਾਰ, ਪਾਣੀ ਆਪਣੇ ਵਾਧੂ ਹੈ।
ਮੈਂ ਤਾਂ ਹੀ ਹਾਂ ਵੀ ਠੀਕ ਆ, ਹੁਣ ਤਿੰਨੇ ਬੱਟਾਂ ਪਾਉਣੀਆਂ।
ਜੇ ਪਾਣੀ ਕਿਤੇ ਘੱਟ ਹੋਵੇ ਤਾਂ ਚੱਕਰ ਹੈ। ਹਾਂ ਹੂੰ ਚੱਕਦੇ ਪ੍ਰਧਾਨ ਸੌਖਾ ਰਹਿੰਦਾ ਤੂੜੀ ਤਾੜੀ ਨੂੰ ਵੀ, ਊਂ ਵੀ ਵੱਢ ਵਢਾਈਏ ਨੂੰ ਵੀ।
ਅੱਗੇ ਤਾਂ ਪਾਉਂਦਾ ਮੈਂ ਪੰਜ, ਬਸ ਦੋ ਚੱਕ ਦੇਣੀ ਆ। ਹਾਂ ਹਾਂ, ਹੋਰ ਕਿਆ।
ਜੇ ਕਈ ਵਾਰ ਬਾਈ ਰੱਬ ਨਾ ਕਰੇ ਕਣਕ ਗਿਰ ਜਵੇ ਨਾ, ਚਾਹੇ ਥੱਲੇ ਪੈ ਜਾਵੇ ਤਾਂ ਵੀ ਚੱਕ ਹੋ ਜਾਂਦੀ ਹੈ।
ਹਾਂ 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 ਹੋਰ ਹੂੰ ਹੂੰ ਹੋਰ ਕਿਆ। ਬਸ
ਤੇ ਹੁਣ ਇਹਦਾ ਬੀਜ ਵਧਾਉਣਾ ਪੈਣਾ। ਆਹ ਬਾਈ ਅਸੀਂ ਕਰਿਆ ਵਾ ਤਾਂ ਪੰਜਾਹ ਪਚਵੰਜਾ ਕਿਲੋ ਬੀਜ ਪਿਆ ਪ੍ਰਧਾਨ ਦੇ, ਹਨਾ ਪ੍ਰਧਾਨ ਜੀ? ਇਹਨਾਂ ਦਾ ਪੈ ਗਿਆ।
ਹਾਂ ਜੀ।
ਤੇ ਹੁਣ ਵਧਾਈਏ, ਇੱਕ ਕਹਿੰਦੇ ਘੱਟ ਗਿਰਦੀ ਹੈ, ਗਿਰਨੀ ਉਹ ਘੱਟ ਜਿਆਦਾ ਜਵੀ ਦਾ ਭਾਈ ਹੈ ਹੀ ਲੰਬੀ ਇੰਨੀ ਹੈ, ਥੋੜੀ ਵਧਾ ਦਈਏ। ਬਾਕੀ ਘਾਟ ਬਾਤ ਪ੍ਰਧਾਨ ਜੀ ਆਪੇ ਹੈਗੇ ਢੋਣੇ ਨੂੰ।
ਨਹੀਂ, ਦੇਖ ਲੈਂਦੇ ਹੁਣ ਪਿੱਛੇ ਦੇ ਪਤਾ ਵੀ ਲੱਗ ਜਾਣਾ।
ਹੈ ਕਾਹਦਾ? ਹਾਂ ਲਓ ਪ੍ਰਧਾਨ ਜੀ, ਮੈਨੂੰ ਦੱਸ ਦਿਓ ਹੁਣ ਚੂੜੀਆਂ ਚੱਕਦੀਆਂ ਹੁਣ ਆਪਾਂ।
ਹੁਣ ਸਿਰੇ ਹੀ ਨਾ ਲਾ ਦੀ ਕਾਲੇ।
ਨਹੀਂ ਸਿਰੇ ਤਾਂ ਹੀ ਲਾਉਂਦਾ।
ਹੂੰ
ਲਓ ਹੁਣ ਜਵੀ ਦਾ ਦਾਣਾ ਵੀ ਕਿੱਡਾ ਪ੍ਰਧਾਨ ਜੀ, ਜੇ ਟੇਡਾ ਵੀ ਗਿਰ ਜਾਵੇ ਤਾਂ ਹੀ ਹੈ।
ਹਾਂ, ਹੁਣ ਅਸੀਂ ਪਿੱਛੇ ਦੇਖਦੇ ਵੀ ਕਿਆ ਕਾਰੋਬਾਰ ਚੱਲਦਾ।
ਕਿਵੇਂ ਚੱਲਦਾ ਹੇਠਾਂ ਵੀ ਦੇਖ ਲਿਓ, ਕਿਤੇ ਇੱਥੇ ਰੁਕੀ ਜਾਵੇ
ਕਿੱਥੇ? ਇੱਥੇ ਨਹੀਂ ਰੁਕਦੀ ਕਾਲੇ।
ਪੂਰਾ ਜੀ।
ਹਾਂ।
ਕਾਲੇ ਹੁਣ ਪਿੱਛੇ ਦੇ ਲਈ
ਆਹ ਦੇਖ ਜਿਵੇਂ ਆਹ ਜਵੀ ਆਹ ਰੁਕੀ ਹੋਈ ਆ। ਨਹੀਂ ਉਹ
ਰੁਕੀ ਵੀ ਨਹੀਂ ਆਇਆ ਉਹ।
ਰੁਕੀ ਵੀ ਨਹੀਂ ਕਾਲੇ, ਫਿਰ ਵੀ ਸਾਫ਼ ਕਰ ਲੈ। ਇਹ ਖੇਤ ਬਹੁਤ ਵਧੀਆ।
ਦੋ ਦੋ ਦਾਣੇ ਦੇ ਉੱਪਰ ਜਮੇ ਜੇ ਤੇ।
ਹੂੰ ਕਿ ਜੇ ਰੁਕਦੀ ਹੁੰਦੀ ਮੈਨੂੰ ਪਤਾ ਲੱਗ ਜਾਣਾ ਤਾਂ ਪਿੱਛੇ।
ਹੂੰ ਆਹ ਬਦਰਾਤ ਨੇ ਪ੍ਰਧਾਨ ਜੀ ਆਪਾਂ ਐਤਕੀ ਸਾਰਾ ਕੁਝ। ਹੁਣ ਗੱਲ ਹੋਈ, ਉਹ ਕਹਿੰਦਾ ਕੋਈ ਨਹੀਂ ਤੇਰਾ ਆਹ ਬਦਲ ਦੇਂਗੇ।
ਹੂੰ ਹਾਂ ਕਾਲੇ, ਸਿੱਧੇ ਕਰਕੇ ਪੂਰੇ ਬੰਦ ਹੋਈ ਜਾਂਦੇ ਨਾ।
ਇੱਕ ਪੌਰ ਵੀ ਉਹਨਾਂ ਨਾਲੇ ਹੁਣ ਇਹਨਾਂ ਨੇ ਨਾ ਆਹ ਚੀਜ਼ ਬੰਦ ਕਰਤੀ। ਜਿਵੇਂ ਹੁਣ ਮੈਂ ਆਹ ਟੇਪ ਰੋਲ ਲਾਇਆ ਵਾ, ਦੇਖ ਆ ਲਾਇਆ ਵਾ ਨਾ, ਇਹ ਮਿੱਟੀ ਪੈਣੀ ਤੇ ਲਾਇਆ ਹੋਇਆ ਪ੍ਰਧਾਨ ਜੀ।
ਹੂੰ ਮਿੱਟੀ ਪੈਣੀ ਤੇ ਵੀ ਜਾਂ ਤਾਂ ਝੁੰਡਾ ਜੀ ਬੀਜਣੀ ਆ ਨਾ, ਉਸ ਗਰ ਵੀ ਉੱਪਰ ਉਸ ਗਿਰੀ ਜਾਣੀ, ਮਿੱਟੀ ਗਿਰੀ ਜਾਣੀ।
ਹਾਂ, ਮਿੱਟੀ ਗਿਰੀ, ਉਹੀ ਗੱਲ ਹੈ, ਜੰਮ ਜਾਣ
ਹੂੰ
ਤਾਂ ਕਰਿਆ ਹੋਇਆ।
ਲੈ ਭਾਈ, ਦੇਖਦੇ ਹਾਂ ਹੁਣ ਕਲਾ ਕਹਿੰਦਾ ਬੀਜਣੀ ਬੀਜਣੀ ਹੈ।
ਮੇਰੇ ਪਰ ਗੱਲ ਲਿਆਈ ਜਾਂਦਾ ਪ੍ਰਧਾਨ ਜੀ, ਮੇਰੇ ਪਰ ਗੱਲ ਲਿਆਈ ਜਾਂਦਾ। ਮੈਂ ਤਾਂ ਹੀ ਪਹਿਲਾਂ ਤਾਂ ਹੀ ਸਪੈਸ਼ਲ ਕਰਨ ਨੂੰ ਬੁਲਾ ਕੇ ਵੀਡੀਓ ਬਣਾਉਣ ਲੱਗਿਆ। ਕੱਲ ਨੂੰ ਮੈਨੂੰ ਪਤਾ ਤਾਂ ਹੋਰ ਬੰਦਾ ਖੜਾ ਕਰਕੇ ਵੀਡੀਓ ਬਣਾ ਦੇਣੀ ਵੀ ਉਹਨੇ ਬੀਜੀ ਆ।
ਨਾ, ਇਹੋ ਜਿਹੀ ਵੀਡੀਓ ਨਹੀਂ ਬਣਾਉਣੀ, ਇਹੋ ਜਿਹੀ ਨਹੀਂ ਬਣਾਉਣੀ ਹੈਗੀ ਜਮੀ ਵੀ।
ਹੈਂ
ਟਰਾਈ ਸਹੀ ਕਾਲੇ,
ਹੈ ਟਰਾਈ ਸਹੀ।
ਲੱਗਦਾ ਤਾਂ ਕਾਮਯਾਬ ਆ। ਠੀਕ ਹੈ ਬਾਬੂ।
ਠੀਕ ਹੈ ਜੀ।
ਹਾਂ,
ਗਿਰਦੀ ਗਿਰਦੀ ਹਜੇ ਥੋੜੀ ਥੋੜੀ ਕਣਕ ਜੀ ਵੀ ਵਿੱਚੇ ਹੈ ਨਾ, ਦੂਏ ਖੇਤ ਚ ਬੀਜ ਗਿਆ ਏ, ਤਾਂ ਕਰਕੇ ਵਿੱਚ ਥੋੜੀ ਥੋੜੀ ਕਣਕ ਜੀ ਵੀ ਆ। ਚਲੋ ਤਾਂ ਹੋ ਜਾਣੀ ਇੱਕ ਗੇੜੇ ਤੇ ਹੀ। ਲਓ ਜੀ ਦੇਖੋ।
ਉਹ ਵੀ ਜਿਹੜਾ ਬੜਾ ਡੱਕਾ ਹੋਊਗਾ ਨਾ, ਉਹ ਚੱਕੀ ਜਾਈ ਉਹਦੇ ਉੱਪਰ ਛਣ ਕੇ ਨਿਕਲਦਾ ਨਾ ਉੱਪਰ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਇਹ ਸਾਰਾ ਹੋ ਗਿਆ ਵਾ, ਲਾਸਟ ਲਾਸਟ ਗੇੜਾ ਰਹਿ ਗਿਆ। ਆਹ ਨੂੰ ਪਿਆ ਪੈਪ ਰੇ ਜੇ ਵਾਲਾ। ਆਹ ਦੇਖੋ ਗਿਰਦੀ ਹੁਣ, ਹੁਣ ਬਿਲਕੁਲ ਸਹੀ ਗਿਰਦੀ ਆ ਪੂਰੀ।
ਲਓ ਜੀ, ਦੇਖੋ, ਕੋਈ ਕੋਰ ਨਹੀਂ ਰੋਕ ਰਿਹਾ ਹੁਣ, ਫੁੱਲ ਸਪੀਡ ਨਾਲ ਚੱਲਦੀ ਆ। ਆ ਮੁੱਕ ਗਈ ਬਸ, ਲਾਸਟ ਗੇੜਾ ਤਾਂ ਇਹ ਦੁਬਾਰੇ ਲਾਉਣ ਲੱਗੇ ਤੇ ਜਿਹੜਾ ਚੱਲ ਕਰਦਾ।
ਹਾਂ, ਮੁੱਕ ਗਈ। ਉਹ ਲਾਉਣ ਉਹ ਮੈਂ ਕਰੀ।
ਲੋ ਬਾਈ, ਬੀਜਤੀ ਪ੍ਰਧਾਨ ਜੀ ਦੀ ਜਵੀ।
ਹੂੰ।
ਠੀਕ ਆ, ਜੇ ਵਧੀਆ ਜੰਮ ਗਈ ਤਾਂ ਵੀਡੀਓ ਪਾ ਦੂੰਗੇ, ਮਾੜੀ ਜੰਮ ਗਈ ਤਾਂ ਪ੍ਰਧਾਨ ਜੀ ਨੇ ਪਾਏ ਦੇਣੀ।
ਕਾਲੇ ਜੰਮੂਗੀ ਯਾਰ।
ਜੰਮ ਮੈਨੂੰ ਤਾਂ ਐ ਵੀ ਵੱਧ ਬੀਜ ਪਾ ਤਿਆ, ਦੇਖ ਤਾਂ ਸਹੀ ਹੈ।
ਨਹੀਂ ਜਾਣੀ ਘੱਟ ਦਾ ਲਾ ਦੇਣੀ, ਵੱਧ ਦਾ ਕੋਈ ਗੱਲ ਨਹੀਂ।
ਹਾਂ ਚੱਲ ਜਵੀ ਉਹ ਹੈ।
ਹੂੰ। ਇਹਨੇ ਕਿਹੜੇ ਕੱਦ ਕਰਨਾ, ਲੇਟ ਆ ਨਾ।
ਹਾਂ ਹੂੰ ਨਾ ਠੀਕ ਹੈ।
ਠੀਕ ਨਹੀਂ ਕਾਲੇ? ਹਾਂ, ਇਹਨੇ ਕੱਦ ਨਹੀਂ ਕਰਨਾ।
ਬਾਕੀ ਬਾਈ ਹੱਥ ਮਾਰਨਾ ਪੈਂਦਾ ਬੀਜ ਨੂੰ, ਕਿਉਂ ਇਹ ਹੌਲਾ ਬੀਜ ਹੁੰਦਾ ਏ।
ਨਹੀਂ, ਇੱਕ ਆਪਣੇ ਹੋਰ ਵੀ ਨੁਕਸਾ ਚ ਡੱਕੇ ਆ,
ਹਾਂ ਹਾਂ, ਇਹ ਬੀਜ ਸਾਫ਼ ਨਹੀਂ ਤਾਂ ਬਾਈ, ਬੀਜ ਸਾਫ਼ ਨਹੀਂ, ਜੇ ਤਿਲਕਵਾ ਬੀਜ ਹੋਵੇ ਨਾ ਆਪੇ ਜਾਊਗਾ ਉਹ, ਹੈ ਕਿ ਨਹੀਂ?
ਬੀਜ ਸਾਫ਼ ਨਹੀਂ ਤਾਂ ਪੂਰਾ। ਜੇ ਸਾਫ਼ ਹੋਵੇ ਫਿਰ ਲੋੜੇ ਨਹੀਂ। ਹਾਂ,
ਇਹ ਇਹਦੇ ਕਰਕੇ ਹੀ ਕਰਨਾ ਪਿਆ, ਸਹੀ ਗੱਲ ਹੈ।
ਹੋਰ ਕਿਆ। ਇੱਕ ਖੇਤ ਬਾਏ ਵੇ ਆ,
ਹਾਂ, ਧੜਕਦਾ ਨਹੀਂ ਜਮਾ ਹੀ।
ਧੜਕਦਾ ਨਹੀਂ ਹੈਗਾ ਜਮਾ ਹੈ।
ਖੋਲ ਵੀ ਪੂਰਾ ਦਿੱਤਾ ਤਾਂ ਉਹ।
ਇਹ ਪੂਰਾ ਖੋਲ ਕੇ ਤਾਂ ਹੀ ਚੱਲਣਾ ਤਾਂ ਪੂਰੀ ਗਰਾਰੀ ਖੋਲਣੀ।
ਹਾਂ, ਪੂਰਾ ਜਾਣੀ ਇੰਨੀ ਲੋੜ ਨਹੀਂ ਤੇ ਖੋਲਣੇ ਦੀ।
ਜੇ ਬੀਜ ਸਾਫ਼ ਹੋਵੇ ਨਾ ਬਾਈ, ਕੱਲਾ ਇਹ 'ਚ ਤਾਂ ਬਹੁਤ ਡੱਕੇ ਡੋਲੇ ਬਹੁਤ ਤੇ, ਠੀਕ ਹੈ।
ਹਾਂ,
ਜਿਹੜਾ ਬੀਜ ਸਾਫ਼ ਹੁੰਦਾ ਤਿਲਕਮਾ ਉਹਦਾ ਐਂ ਦਿਖਦਾ ਪ੍ਰਧਾਨ ਜੀ। ਇਹ ਤਾਂ ਪ੍ਰਧਾਨ ਨੇ ਆਪਣੇ ਘਰ ਦਾ ਬੀਜ ਰੱਖਿਆ ਹੋਇਆ ਹੈ ਪ੍ਰਧਾਨ ਜੀ, ਉੱਕਣਾ ਹੀ ਹੈ ਤਾਂ ਹੀ ਐ ਡੱਕੇ ਡੋਲੇ ਜੇ ਇਹ।
ਪੂਰਾ ਉਹ। ਹਾਂ, ਹੂੰ, ਕਰਦਾ ਹੋਰ ਕਿਆ।
ਤੇ ਜੇ ਸਾਫ਼ ਹੋਵੇ ਤਾਂ ਅੱਧਾ ਖੋਲ ਕੇ ਵੀ ਚੱਲ ਸਕਦਾ।
ਚੱਲ ਜਾਣਾ ਬਾਈ।
ਬਾਕੀ ਜੰਮੇ ਤੇ ਪਤਾ ਲਾਜੂ, ਪਾ ਦੇਂਗੇ ਬਾਈ ਜਿਹੋ ਜੀ ਜੰਮੇ।
ਨਹੀਂ ਜੰਮੂਗੀ ਕਾਲੇ ਯਾਰ।
ਹਾਂ ਬਸ ਠੀਕ ਹੈ ਪ੍ਰਧਾਨ ਜੀ।
ਹੂੰ, ਪੱਕਾ ਤੈਨੂੰ ਕਹਿਤੀ ਗੱਲ।
ਨਾ ਬਈ ਇੱਕ ਕੰਮ ਕਰ ਪੁੱਤ, ਲੈ ਇੱਕ ਵਾਰ ਇਹਨੂੰ ਮਾੜਾ ਚੱਕ ਕੇ ਨਾ ਪ੍ਰਧਾਨ ਜੀ ਤੁਸੀਂ ਇੰਨੇ ਰੇਹ ਕੱਢ ਲਓ।
ਹਾਂਜੀ।
ਪਰ ਇਹ ਨਹੀਂ ਹੈਗਾ ਵਿੱਚ ਦੋ ਚਾਰ ਕਿਲੋ, ਦੋ ਕਿਲੋ ਹੀ ਆ ਬਸ, ਤੁਲੇ ਜਾ।
ਅੱਛਾ ਮੈਨੂੰ ਦੇ ਦਿਆ ਪ੍ਰਧਾਨ, ਠੀਕ ਵੀ ਹੈ ਤੂੰ
ਹਾਂ, ਕਾਤੇ
ਤੇ ਰੇਹ ਦੇ ਦਿਆ।
ਨਹੀਂ, ਕਿੱਥੇ ਕੱਢਣਾ ਹੈ?
ਇੰਨਾ ਇੰਨਾ ਕਿੰਨਾ ਕੁ ਕੱਢ ਲਾ ਮੁੱਠੀਆਂ ਦੋ ਦੇ ਦੇ ਖੁੰਝੇ ਦਾ ਸਿੱਟਾ, ਇਹਨੇ ਇਹਨੇ ਜਮੇ ਜਾਣਾ।
ਨਹੀਂ ਨਹੀਂ, ਹੁਣ ਤਾਂ ਬੀਜਣੀ ਨਹੀਂ ਕਿਤੇ।
ਹਾਂ ਨਾ ਬੀਜਣੀ ਤਾਂ ਹੈਗੀ ਆ।
ਬਸ ਫਿਰ ਕਾਲੇ ਹੋਰ ਕੁਛ ਨਾ ਕਰੀ ਕਾਲੇ, ਮੈਂ ਤੈਨੂੰ ਕਿੰਨੀ ਕੁ ਵਾਰੀ ਸਮਝ ਆਵਾ। ਇਹਦੇ ਵਿੱਚ ਚਾਰ ਪੂਲੀਆਂ ਰੱਖ ਦੇ ਲਈ ਆ ਕੇ, ਤੇਰਾ ਕੁਛ ਨਹੀਂ ਕਰਨਾ ਇਹਨੇ।
ਹੂੰ
ਅੱਗੇ ਮਸ਼ੀਨਾਂ 'ਚ ਰੱਖੇ ਕਰਦੇ, ਬਾਹਰੇ ਮਸ਼ੀਨਾਂ ਖੜੀਆਂ ਹੁੰਦੀਆਂ।
ਪ੍ਰਧਾਨ ਜੀ ਇੱਥੇ ਨੂੰ ਉਸ ਦਾ ਚੱਕਰ ਨਹੀਂ ਹੈਗਾ, ਆ ਜੰਮਦਾ ਉਰੇ ਨੂੰ ਜਿਹੜੀ ਦੇ ਆਹ ਏ ਇਹ ਪੈਪ ਪੈਪਾਂ ਵਿੱਚ ਉਹ ਹੋ ਜਾਂਦਾ, ਉਹਦੇ ਪੈਪ ਭਰਿਆ ਹੋਇਆ ਇੱਕ ਦੇ, ਉਹਨੂੰ ਮਾਰਤਾ ਹੱਥ ਬਾਈ।
ਹਾਂ, ਇਹਦਾ ਰਾਜ ਨਹੀਂ ਭਾਈ ਮੈਨੂੰ ਪਤਾ ਹੁਣ। ਫਿਰ ਉਹ ਗੰਨੇ ਖਿੱਚ ਖੜਾ ਜਾ ਗੱਬੇ ਕਰਕੇ ਆਹੀ ਕਹਿ ਸਕਦੇ ਨਬੂ। ਠੀਕ ਨਹੀਂ ਬਈ ਪੁੱਤ?
ਨਹੀਂ ਮੈਂ ਕਰਿਆ ਹੁਣ ਇਲਾਜ ਆਪਾਂ ਨੇ ਇਹਦਾ, ਹੁਣ ਹੋ ਗਈ ਗੱਲ, ਕਹਿੰਦਾ ਬਾਈ ਤੇਰਾ ਬਦਲਵਾ ਦਿੰਦਾ ਅੱਠ ਦਸ ਦਿਨਾਂ ਚ, ਆਪ ਆਪਾਂ ਬਦਲਵਾ ਲੈਣੇ ਆ।
ਹੂੰ ਹੂੰ ਬਿੰਦੀਆਂ ਨਾ ਇਹ।
ਇਹ ਕੀ ਕਿਹਾ ਪ੍ਰਧਾਨ ਜੀ, ਪਤਾ ਕਿਆ ਕਹਿੰਦਾ, ਆਹੀ ਪੱਟ ਕੇ ਵੈਲਡਿੰਗ ਐ ਹੋ ਜਵੇ ਨਾ ਐ ਇੱਥੇ ਤੇ ਇਹ ਸਿੱਧੀ ਹੋ ਜੂ ਇੱਕਣਾ
ਹੂੰ ਕਾਲੇ ਮੈਂ ਕਹਿੰਦਾ ਤਵੀਓ ਪਿੱਛੇ ਹੋ ਜਾਵੇ ਯਾਰ। ਆਹ ਇੱਥੇ ਚੈਨਲ ਲਾ ਕੇ ਤਵੀਓ ਪਿੱਛੇ ਹੋ ਜਾਵੇ ਥੋੜੀ ਜਿਹੀ ਹੋਰ।
ਬਾਈ, ਫਿਰ ਤਾਂ ਹੋਰ ਲੰਬੇ ਹੋ ਜਾਣੇ ਆ ਇਹ।
ਇਹ ਲੰਬਾ ਹੈ।
ਹਾਂ ਪਿੱਛੇ ਲੰਬਾਈ ਕਰਕੇ ਹੁੰਦਾ ਇਹ
ਹੂੰ ਹੂੰ ਨਬੂ ਦਾਈ ਚ
ਦਾ।
ਹੂੰ।
ਚੱਲ ਕੋਈ ਨਹੀਂ, ਇਹ ਕਰ ਲੈਂਗੇ ਹੱਲ।
ਆਪਾਂ ਦੱਸਦਿਆ ਉਹਨਾਂ ਨੂੰ।
ਕਾਲੇ ਦਾ ਧੰਨਵਾਦ ਆ ਭਾਈ।
ਨਾ ਧੰਨਵਾਦ ਕਰਦਾ ਬਾਈ।
ਹਾਂ ਬੀਤੀ ਠੀਕ ਨੇ ਨਬੂ?
ਬੀਤੀ ਗਿਆ, ਰਿਸ਼ਤੇਦਾਰੀ 'ਚ ਜਾਣਾ ਤਾਂ ਅੱਜ ਤੇਰੇ ਪਿੱਛੇ ਲੜਾਈ ਹੋ ਗਈ, ਤੈਨੂੰ ਪਤਾ ਫਿਰ ਮੇਰੇ ਪਿੱਛੇ ਆ ਰੋਟੀ ਤੇਰੇ ਕਣੀ ਉਹ ਖਾਣੀ ਦੀ ਥੋੜਾ ਕੁਛ, ਸਵੇਰ ਦੀ ਰੋਟੀ ਨਹੀਂ ਖਾਈ ਹੈ।
ਆ ਜਾ ਕਾਲੇ, ਖਾ ਲੈ ਖਾ ਲੈ, ਚੱਲ ਚੱਲੀ ਆ ਜਾ, ਆ ਚੱਲੇ। ਠੀਕ ਹੈ ਨਬੂ?
ਹੂੰ
ਹੋਰ ਸੋ ਮੈਂ ਜਾਣਾ ਤਾਂ ਬਾਜ਼ਾਰ, ਕੱਲ ਮਿਸਤਰੀ ਨੇ ਨਹੀਂ ਆਈ ਕੀਤੀ, ਨਹੀਂ ਤੇ ਕੱਲ ਬੀਜਣੀ ਸੀ।
ਹਾਂ ਆ ਜਾ, ਆਪਾਂ ਨੇ ਕਿਆ ਪਕਾਉਣੀ, ਟਾਈਮ ਲਾਉਣਾ, ਰਲ ਮਿਲ ਕੇ ਪਕਾ ਲਾਂਗੇ। ਕੀ ਨਬੂ?
ਨਾ ਸਹੀ ਗੱਲ ਆ, ਇਹ ਤਾਂ ਹੈ।
ਹਾਂ
ਨੂੰ ਕਰਨਾ ਥੋੜਾ ਬਹੁਤ ਉੱਪਰ ਜਾ ਕੇ ਲਾ ਤਾਂ ਗੇਰ। ਪ੍ਰਧਾਨ ਜੀ ਉਹ ਕੱਢੋ ਖੁਰਚਣਾ,
ਨਹੀਂ ਸਾਫ ਕਰਨਾ ਹੈ
ਮੈਂ ਹੁਣੇ ਕਰਦਾ।
ਨਹੀਂ ਡਾਇਆ
ਸਾਫ ਨਹੀਂ ਉਹ ਮੈਨੇ ਤੂੰ ਕਰਤਾ ਸੀ,
ਬਹੁਤ ਡਾਇਆ ਤਾਂ ਬੰਦ ਕਰ ਲਈ।
ਲੋੜ ਨਹੀਂ, ਬੰਦ ਹੋ ਗਿਆ ਤਾਂ।
ਅੱਛਾ ਹੁਣ ਕੀ ਕਰਨਾ ਸਭ ਨੂੰ?
ਪਤਾ ਨਹੀਂ ਕੀ ਕਰਨਾ।
ਆ ਕਰਨਾ ਹੁਣ ਲੱਗਦੀ ਆਹ
ਮਿੱਟੀ ਜੀ।
ਆਹ ਨਾ ਕਰਨਾ ਹੁਣ ਸਾਫ, ਉਹ ਕਰਨਾ ਹੁਣ ਰੂਲਾ ਸਾਫ। ਕਾਲੇ ਕਿਆ ਸਾਫ ਕਰਨਾ?
ਉਹ ਦੇਖੋ ਪ੍ਰਧਾਨ ਜੀ, ਮੈਂ ਦਿਖਾਵਾਂ,
ਉਹ ਚੱਕ ਨਹੀਂ ਹੋਇਆ।
ਛੱਡ ਦੋ ਉਰੇ। ਹਾਂ ਇੱਕ ਮਿੰਟ ਦਿਓ।
ਨਹੀਂ ਤੂੰ ਬਈ ਪਿੱਛੇ ਰਹੀ। ਲੈ
ਆਹ ਆਹ ਦਾ ਫਾਇਦਾ ਹੈਗਾ ਗੇਅਰ ਵਾਲੇ ਦਾ,
ਹਾਂ
ਮੈਂ ਤਾਂ ਚੱਲਦੇ ਚੱਲਦੇ ਚ ਕਰ ਦਿੰਦਾ ਹੁੰਦਾ ਤਾਂ।
ਕਾਲੇ ਕੱਲ ਨੂੰ ਵੱਟਾਂ ਪਾਵਾਂ ਹਨਾ, ਅੱਜ ਰਹਿਣ ਦੇਵਾਂ
ਹਾਂ ਬਾਈ ਅੱਜ ਰਹਿਣ ਦੇ
ਜੇ ਵੀ ਹਾਂ ਨਾ ਤਿੰਨ ਵੱਟਾਂ ਪਾਉਣੀਆਂ ਉਹ ਚ ਪਾਲੇ ਖੇਤ ਚ, ਐ ਚ ਇੱਕ ਪਾ ਦੂੰਗਾ
ਪ੍ਰਧਾਨ, ਘੱਟੇ ਪਾਈ, ਘੱਟੇ ਪਾਈ ਠੀਕ ਹੈ ਪਰ ਹਾਂ ਹਾਂ ਇਹ ਚ ਪਾ ਦੀ, ਲੰਬਾਈ ਜ਼ਿਆਦਾ ਹੈ ਨਾ।
ਭਾਈ, ਇੱਕ ਪਾ ਦੂੰ। ਹਾਂ ਲੈ ਬਾਈ ਵੀ ਐ ਵੀ ਜੱਗੇ ਤੇ ਲੇਜ਼ਰ ਮਰਾਉਣਾ ਤੇ ਇਹ ਜਾਂ ਨਦੀ ਟੁੱਟੀ ਆ, ਉੱਚਾ ਨੀਵਾਂ ਬਹੁਤ ਹੋ ਗਿਆ।
ਹਾਂ ਹਾਂ
ਹੁਣ ਹਲੇ ਵੀ ਖੇਤ ਗਿੱਲਾ ਤਾਂ ਲੇਜ਼ਰ ਕਿਆ ਵੱਜੂ?
ਹੂੰ ਨਾ ਖੇਤ ਤੇਰਾ ਠੀਕ ਆ,
ਨਹੀਂ ਉੱਚਾ ਨੀਵਾਂ ਕਾਲੇ ਨਦੀ ਆਇਆ ਪਾਣੀ ਆਇਆ ਐ ਨੂੰ ਲੰਘੀ ਦੇਖ ਲੈ।
ਇੱਧਰ ਨੂੰ ਬਣਿਆ।
ਕਾਲੇ ਬਹੁਤ ਦੇ ਲਾ ਪੌਰੇ ਖੜੇ ਆ ਇਹਨਾਂ ਨਾਲ ਪਾਣੀ ਦਾ ਉਹ ਮੋਟਰ ਦੇ ਬੱਚੇ ਪਾਣੀ ਵੜ ਗਿਆ ਦਾ ਦੇਖ ਲੈ ਟਾਈਮੇ ਦਾ ਬਾਈ
ਹਾਂ ਵੱਜ ਗਏ,
ਗਾਹ ਨੂੰ ਨਹੀਂ ਵੱਜਦੇ, ਚੌਂਤੇ ਟੁੱਟਣੀ ਆ। ਅੱਜ ਵੀ ਅੱਜ ਵੀ ਅਸੀਂ ਵੀਡੀਓ 'ਚ ਕਹਿੰਦੇ ਆ ਵੀ ਟੁੱਟਣੀ ਚੌਂਤੇ ਨੂੰ।
ਟੁੱਟਣੇ ਟੁੱਟਣੇ ਪੱਕਾ ਟੁੱਟਣੇ ਟੁੱਟਣੀ ਆ। ਹਾਂ ਚੌਂਤੇ ਨੂੰ ਨਹੀਂ ਟੁੱਟਦੀ, ਆਹੀ ਟੁੱਟਣੀ ਜਿੱਤੇ ਹੁਣ ਸੁਲਤਾਨਪੁਰ ਵਾਲੀ ਉਹ ਟੁੱਟਣੀ ਆ ਇਹ।
ਹਾਂ ਨਹੀਂ ਹਾਂ ਆਹੀ ਸਾਹਮਣੇ ਚੌਂਤੇ ਨੂੰ ਹੈ। ਹਾਂ ਇਹ ਤਾਂ ਹੁਣੀ ਟੁੱਟ ਗਈ ਤੇ ਜਾਂ ਇੰਨੀ ਕੁ ਹੋਰ ਆ ਜਾਂਦੀ।
ਹਾਂ ਹਾਂ ਰੇਤੇ ਦੀ ਲਾ ਰੇਤੇ ਦਾ ਲਾ ਤੇ ਇਹ ਬੰਨ।
ਹੋਰ ਕਿਆ ਕੱਕਾ ਰੇਤਾ ਕੋਈ ਮੂਹਰੇ ਕੁਛ ਨਹੀਂ ਹੈਗਾ, ਨਾਲੇ ਨਦੀ ਚੱਲਦੀ ਆ।
ਹਾਂ
ਹੁਣ ਬਚ ਕੇ ਗਾਹ ਨੂੰ ਨਹੀਂ ਅਸੀਂ ਬਚਦੇ
ਉਹ ਹੁਣ ਤਾਂ ਨਹਿਰ ਨੇ ਬਚਾ ਲਏ, ਉੱਥੇ ਕਰਦਾ ਪੱਕਾ ਕੰਮ, ਉਹ ਨਹੀਂ ਟੁੱਟ ਸਕਦੀ ਹੁਣ।
ਨਹਿਰ ਨੇ। ਉਹ ਅੰਗਰੇਜ਼ਾਂ ਵਾਲੀ ਟੁੱਟਦੀ, ਉਹ ਵੀ ਨਹੀਂ ਟੁੱਟਦੀ ਹੁਣ।
ਹਾਂ ਹੁਣ ਉਹ ਨਹੀਂ ਟੁੱਟ।
ਹੁਣ ਪੁਲ ਟੁੱਟ ਜੂ ਅੰਗਰੇਜ਼ਾਂ ਵਾਲਾ, ਉਹ ਨਹੀਂ ਟੁੱਟਦੀ।
ਹਾਂ ਇਹ ਇਹਦਾ ਬਾਈ ਮੈਂ ਦੇਖਿਆ ਇਹਦਾ ਖਾਰ ਪਾ ਲਈ ਉਹਨੇ ਫੇਰ
ਹਾਂ ਅਸੀਂ ਗਏ ਆ ਦਸ ਕੁ ਥੈਲਿਆਂ ਦੀ ਢਾਂਗ ਆ ਮੈਨੂੰ ਲੱਗਦੀ, ਸੱਤ ਪਰ ਪਾਣੀ ਫਿਰਦਾ, ਤਿੰਨੇ ਥੈਲੇ ਬਚਦੇ ਤੇ ਉਦਣ ਮੈਂ ਤਿੰਨੇ ਥੈਲੇ ਬਚਦੇ ਤੇ
ਹੈ ਜਿਹੜੀ ਹੁਣ ਆਈ ਤੀ ਜਿਹੜੀ ਨਦੀ
ਇਹ ਤੋਂ ਪਹਿਲਾਂ ਵਾਲੀਆਂ ਜਿਹੜੀਆਂ ਜਾਣੀ ਫੇਰ ਵੀ ਗੌਰਮੈਂਟ ਨੂੰ ਚਾਹੀਦਾ ਵੀ ਭਾਈ ਆਪਣੀ ਹੁਣ ਗੌਰ ਕਰ ਲਓ।
ਹਾਂ।
ਜਿੱਥੇ ਪੰਜ ਚਾਰ ਲੱਖ ਦਾ ਕੰਮ ਆ, ਫਿਰ ਕਰੋੜਾਂ 'ਚ ਲੱਗਣੇ। ਜਿਹੜੇ ਲੋਕ ਪਰੇਸ਼ਾਨ ਹੁੰਦੇ ਆ ਸਾਡੇ ਵਰਗੇ, ਉਹ ਉੱਥੇ ਦੇ। ਇੰਨਾ ਰੇਤਾ ਵੀ ਨਹੀਂ ਮਹਿੰਗਾ ਹੈਗਾ ਵੀ ਤੋੜ ਕੇ ਵੇਚੇ ਦਈਏ।
ਹਾਂ,
ਰੇਤਾ ਤਾਂ ਗੌਰਮੈਂਟ ਚੱਕਣੇ ਨਹੀਂ ਦਿੰਦੀ।
ਉਹਨਾਂ ਨਾਲ ਬਾਈ ਆਪਣੇ ਨੂੰ ਤਾਂ ਚਾਹੀਦਾ, ਆਪਣਾ ਚੱਕਣਾ ਚਾਹੀਦਾ, ਸਿੱਧੀ ਜੀ ਗੱਲ ਆ।
ਪਤਾ ਨਹੀਂ ਬਾਈ, ਬਹੁਤ ਔਖੇ ਰੇਤੇ ਲੋਕਾਂ ਦੇ ਖੇਤ ਖਾਲੀ ਹੋਏ।
ਪ੍ਰਧਾਨ ਜੀ ਵੀ ਖਾਲੀ ਕਰਦੇ ਆ ਕਿਤੇ ਕਣਕ ਦੀ ਜਗ੍ਹਾ ਜਵੀ ਹੋਈ।
ਜਵੀ ਨਹੀਂ ਹੈਗੀ ਹੁਣ, ਜਿੱਥੇ ਮਰਜ਼ੀ ਗੇੜਾ ਦੇ ਦੇ। ਜਵੀ ਦਾ ਖਤਮ ਹੈ ਨਾ ਭਾਈ, ਜਵੀ ਦਾ ਖਤਮ ਆ।
ਹੱਥ ਨਾਲ ਜਿਹੜਾ ਦੇ ਦਿੰਦਾ ਉਹਦੀ ਉਹ ਖੋਲ ਹੱਥ ਮਾਰਦੇ ਤੇ ਵਿੱਚ ਹੈ ਨਹੀਂ ਕਹੀਂ।
ਭਰ ਦਿੰਦੇ ਆ।
ਲੋ ਜੀ ਬਾਈ, ਘਰੇ ਆ ਗਿਆ ਤੇ ਇੱਥੇ ਸੁੱਖੇ ਨੇ ਕੰਮ ਨਿਬੇੜ ਕੇ ਬਾਈ ਕਰ ਗਿਆ ਖਤਮ। ਅੱਜ ਫਿਰ ਰਾਜੇ ਬਾਈ ਦੇ ਗਿਆ ਨਹੀਂ, ਕਹਿੰਦਾ ਅੱਜ ਛੁੱਟੀ ਓ ਕਰ ਲੈਣੀ। ਉਹਨੇ ਵੀ ਨਿਆਣੇ ਨਿੱਕਿਆਂ ਨੂੰ ਕੁਛ ਲਿਆਉਣਾ ਹੋਣਾ ਸਮਾਨ ਸਮਾਨ ਤੇ ਲਾ ਕੇ ਬਾਈ ਢੱਕਣ ਟੁੱਕਣ ਐਨ ਬਣਾਤੀ ਗੱਲ। ਆਹ ਢੱਕਣ ਬਹੁਤ ਹੈਵੀ ਹੈ ਬਾਈ, ਤੇ ਮੈਂ ਤਾਂ ਹੀ ਇੱਕ ਇਹ ਇੱਕ ਉੱਥੇ ਇਹਨਾਂ ਪਰ ਤਾਂ ਹਰ ਟਾਈਮ ਕਦੇ ਕੋਈ ਗੱਡੀ ਗੁੱਡੀ ਚੜ੍ਹ ਸਕਦੀ ਹੈ, ਤਾਂ ਹੀ ਮੈਂ ਆਹ ਦੂਏ ਲਵਾਏ ਆ, ਆਹ ਦੋ ਦੂਏ ਲਵਾਏ ਆ। ਉਹ ਸਾਈਡ ਪਰ ਕੁਛ ਨਹੀਂ ਚੜ੍ਹਨਾ ਉੱਥੇ ਦੂਆ ਹੈ। ਉਹ ਸੌ ਰੁਪਏ ਵਾਲਾ ਹੈ, ਉਹ ਸਾਢੇ ਤਿੰਨ ਸੌ ਵਾਲਾ ਹੈ ਨਾ, ਚਾਰ ਸੌ ਦਾ ਉਹ ਜਿਹੜਾ ਉਹ ਵਾਲਾ। ਇਹ ਇਹ ਹੈ ਸਾਢੇ ਤਿੰਨ ਸੌ ਦੇ ਸ਼ਾਇਦ ਪਤਾ ਨਹੀਂ ਜਿਹੜੇ ਆਹ ਦੋ ਲੱਗੇ ਆ। ਆਹ ਹੈਗਾ ਇਹ ਅੱਠ ਨੌ ਸੌ ਦਾ, ਇਹ ਬੜਾ ਸਾਈਜ਼।
ਇਹ ਬੜਾ ਹੈ, ਉਹਦੇ ਨਾਲ ਦਾ ਹੀ ਹੈ ਸੇਮ ਇਹਦੇ ਨਾਲ ਦਾ।
ਹਾਂ, ਹੈ ਉਹ ਆ, ਉਹਦਾ ਸਾਈਜ਼ ਬਾਰਾਂ ਬਾਰਾਂ, ਇਹ ਅਠਾਰਾਂ।
ਇਹ ਅਠਾਰਾਂ, ਠੀਕ ਹੈ, ਅਠਾਰਾਂ ਅਠਾਰਾਂ।
ਹਾਂ, ਅਠਾਰਾਂ ਅਠਾਰਾਂ। ਹੁਣ ਐਨ ਚੀਜ਼ ਬਣ ਗਈ ਬਾਈ, ਵਧੀਆ ਬਣ ਗਿਆ ਇਹ, ਗੱਲਬਾਤ ਬਣੀ ਆ ਹੁਣ।
ਹੂੰ, ਇੱਥੇ ਪਾ ਦਿਆ ਉਹਨੇ, ਥੋੜਾ ਜਿਹਾ ਹੋ ਗਿਆ ਵਾ ਦੁਆਰੇ।
ਹੂੰ ਔਰ ਡੂੰਘਾ ਜਿਹਾ ਹੋ ਗਿਆ ਤਾਂ ਹਨਾ, ਬਸ ਗਿਆ ਹੁਣ, ਚੱਲ ਕੋਈ ਗੱਲ ਨਹੀਂ, ਠੀਕ ਆ।
ਹੂੰ
ਰੇਤਾ ਹਲੇ ਨਾ ਬਹੁਤ ਹੋ ਗਿਆ ਨਾ ਵਿੱਚ ਇਹਦੇ, ਗਿੱਲਾ ਹੈ ਹਲੇ ਥੋੜਾ ਵਿੱਚ ਪੈਂਦਾ।
ਹੂੰ ਇਹ ਸਾਰਾ ਵਿੱਚ ਪਾ ਜਾਣਾ ਜਿੰਨਾ ਹੈਗਾ ਉੱਪਰ, ਇਹਦੇ ਨਾਲ ਹੋਰ ਵੀ ਪਾਉਂਗਾ।
ਹਾਂ, ਹੋਰ ਵੀ ਪਾਣੀ ਪੈ ਜਾਣਾ, ਗਲੀਆਂ ਬਹੁਤ ਹੁੰਦੀਆਂ ਨਾ ਇਸ ਬਰੀਕ, ਸਭ ਭਰ ਜਾਣੇ ਵਿੱਚ ਨੂੰ। ਚਲੋ, ਉਹ ਵੀ ਲਾਤੀ ਇੱਟ ਜੀ ਹੈ, ਡਿਜ਼ਾਈਨ ਜਿਹਾ ਪਾ ਤਿਆ।
ਹੂੰ ਜੀ, ਐਂ ਜਿਹਾ ਪਾ ਦਿਆ ਸਾਈਡ ਤੇ।
ਚਲ ਵਧੀਆ ਕਰਿਆ, ਪਾਰਕ ਦਾ ਕਰਤਾ ਉਹ ਹੈ।
ਹੂੰ
ਘਾਹ ਲਾ ਦਾਂਗੇ ਉਹ ਚ ਹੈਂ।
ਦੇਖਦੇ ਆ।
ਹਲੇ ਤਾਂ ਸਬਜ਼ੀਆਂ ਲੱਗੀ ਹੋਈਆਂ।
ਇਹ ਜਿਹੀ ਚੀਜ਼ਾਂ ਤਾਂ ਲੱਗਣੀਆਂ ਹੀ ਲਗਾਉਣੀਆਂ ਹੀ ਪੈਣੀਆਂ, ਧਨੀਆ ਵਗੈਰਾ ਤਾਂ ਇੱਥੇ ਹੀ ਲੱਗਣਾ।
ਹਾਂ, ਅੱਧੀ ਇੱਟ ਲਾਤੀ ਗੱਡੀ, ਉਹਦਾ ਕੰਨੇ ਕਹਿੰਦਾ ਦਾ
ਹੂੰ
ਸੁੱਖਾ ਕਹਿੰਦਾ ਹੀ ਕਹਿੰਦਾ ਦਾ ਕਿੰਨਾ ਗੂੰਜਦਾ ਹੈ ਵਾਕਈ।
ਹੂੰ
ਉਹ ਕਹਿੰਦਾ ਕਹਿੰਦਾ ਗੂੰਜੂਗਾ ਕਹਿੰਦਾ।
ਪਾਣੀ ਤਾਂ ਨਹੀਂ ਲਾਇਆ ਇਹਨੂੰ? ਪਾਣੀ ਲਾਉਣਾ ਤਾਂ ਨਾਲ ਝਾੜ ਪਤਾ ਲੈ ਜਣੀ ਸੀ।
ਲਾ ਦਾਂਗੇ ਸ਼ਾਮ ਨੂੰ।
ਹਾਂ, ਪਾਣੀ ਲਾ ਦੇ ਹੁਣ, ਮਾਰਦੀ ਪਾਣੀ ਮਾਰਦੀ ਦਸ ਮਿੰਟ ਲੱਗਣੇ।
ਮਾਰ ਦਿੰਦੇ ਹੁਣੀ ਮਾਰ ਦੋ।
ਚਲਾ ਤਾ ਮੋਟਰ, ਪਰ ਇੱਧਰ ਗਿੱਲਾ ਹੋ ਜਾਣਾ।
ਕਿੱਧਰ ਤੇ?
ਇਹ ਇੱਥੇ ਰੇਤਾ ਲਾ ਮਾੜਾ ਜਿਹਾ,
ਆਹਾ ਹੂੰ
ਹੋਰ ਸੁੱਕ ਲੈਣ ਦੇ ਨਹੀਂ ਦੇ
ਥੋੜਾ ਥੋੜਾ ਮਾਰ ਦੋ।
ਪਾਣੀ।
ਹੂੰ ਜ਼ਿਆਦਾ ਨਾ ਛੱਡਿਓ ਪੂਰਾ।
ਚਲਾ ਤਾ ਫਿਰ ਮੋਟਰ, ਦੇਖੀਏ ਫਿਰ।
ਲਿਆਓ ਪੈਪ ਅੱਗੇ ਨੂੰ ਕਰੋ। ਲਾਈਟ ਹੀ ਨਹੀਂ ਹੈ ਮੈਨੂੰ ਲੱਗਦਾ।
ਹੈਗੀ ਆ।
ਹੈਗੀ ਹੈ। ਮੇਨ ਸਵਿਚ ਤਾਂ ਨਹੀਂ ਆਫ ਕਰੀ ਵੀ? ਆਫ ਕਰੀ ਵੀ ਹੈ। ਹੋ ਗਈ। ਆਹ ਸਾਰਾ ਪਾਇਆ ਵਾ ਰੇਤਾ। ਇੱਕ ਆ ਹੋ ਗਿਆ ਟੱਕਰ,
ਇਹ ਮੁੜਿਆ ਬਈ ਹੈ।
ਇੱਕ ਆ ਹੈ।
ਬਹੁਤਾ ਪਾਣੀ ਨਹੀਂ ਗਿਰਨਾ ਇੱਧਰ ਵੀ ਆ, ਢਾਲ ਇਹਨੇ ਇੱਧਰ ਨੂੰ ਕਰੀ ਹੋਈ ਹੈ।
ਹੂੰ ਇਹ ਢਾਲ ਇੱਧਰ ਨੂੰ ਹੈ ਨਾ,
ਦੋਨਾਂ ਪਾਸੇ ਨੂੰ ਮੈਂ ਕਹਿੰਦਾ
ਗਿੱਲਾ ਜਿਹਾ ਕਰ ਦੋ।
ਇੱਧਰ ਨੂੰ ਹੈ। ਚੱਲ ਕਰਦੇ ਹੁਣ। ਇੱਕ ਵਾਰ ਸਿੱਧਾ ਕਰ ਦੇ।
ਹੋ ਗਈ ਬੰਦ।
ਹਾਂ।
ਮੇਨ ਸੁੱਚ ਵੀ ਕਰ ਦਵਾਂ?
ਹੋਈ ਨਹੀਂ ਬੰਦ।
ਹੋਈ ਨਹੀਂ,
ਮੈਂ ਸਿੱਧੀ ਹੋ ਗਿਆ, ਮੈਂ ਕਰਾਵਾਂ।
ਠੀਕ ਨਹੀਂ ਹੈ ਇਹ। ਹੋ ਗਈ ਅਜੇ ਤਾਂ ਹੀ ਪਹਿਲਾਂ ਮੇਨ ਸੁੱਚ ਤੇ ਕਰੀ ਵੀ ਦੀ, ਬੰਦ ਨਹੀਂ ਤੇ ਹੋ ਰਹੀ। ਹੁਣ ਸਿੱਧੀ ਗੱਡੀ ਇੱਥੇ ਤੇ ਜੈਨ ਵੜ ਜੇ ਕਰਨੀ, ਉਧਰ ਤੇ ਸਕੋਰਪੀਓ।
ਹੁਣ ਤਾਂ ਉਹਨੂੰ ਉੱਧਰ ਨੂੰ ਵੀ ਬਹੁਤ ਵਧੀਆ ਖੁੱਲ ਗਈ ਜਗ੍ਹਾ, ਅੱਗੇ ਦੇਸੀ ਕੰਮ ਕਰ
ਹੂੰ ਅੱਗੇ ਨਹੀਂ ਐ ਜਾ ਕੇ ਫੇਰ ਐ ਮੁੜਦੀ ਦੀ, ਹੁਣ ਗੋਲ ਹੋ ਗਈ ਟਰਨ।
ਆਹ ਨੂੰ ਕਢਾ ਦੇਣੇ ਇੱਧਰ ਧੋ ਕੇ ਇਹਨਾਂ ਨੂੰ ਨਾ।
ਹੂੰ
ਰੇਤ ਨਹੀਂ ਕਰਨੀ, ਜੈਨ ਇੱਥੇ ਲੱਗ ਜੂਗੀ, ਆਹ ਖੜ ਜੂ ਉੱਧਰ ਨੂੰ ਤੇ ਦੂਈ ਨੂੰ ਵੀ ਵੜ ਦੇਵੇ ਸਿੱਧੀ ਉਹ ਜੈਨ ਨੂੰ ਵੀ ਇੱਧਰ ਨੂੰ ਵੜ ਦੇਵੇ।
ਜੈਨ ਕਾ ਨਹੀਂ ਕਰਨੀ, ਜੈਨ ਕਾ ਨਹੀਂ ਕਰਨੀ ਇੱਧਰ ਨੂੰ।
ਹਲੇ ਗਿੱਲ ਉਹ ਹੈ ਨਾ, ਹਲੇ ਨਹੀਂ ਪਾਉਣੀ ਇਹਦੇ ਵੱਲ, ਜਦ ਤੱਕ ਰੇਤਾ ਪੂਰਾ ਇਹਦੇ ਬਰਾਬਰ ਨਹੀਂ ਭਰਦਾ।
ਹੂੰ
ਹਾਂ, ਜਦ ਤੱਕ ਨਹੀਂ ਭਰਦਾ। ਉਹ ਮੋਟਾ ਰੇਤਾ ਲੈ ਕੇ ਆਇਆ ਤਾਂ ਇਹਦੇ ਵਾਸਤੇ ਸਪੈਸ਼ਲ। ਉਹ ਦੇਖੋ, ਉਹ ਰੇਤਾ ਹੈ ਮੋਟਾ ਜਿਹੜਾ ਉੱਥੇ ਢੇਰੀ ਲਾਈ ਹੈ।
ਹੂੰ
ਇਹ ਰੇਤੀ ਲੈ ਕੇ ਆਇਆ ਤਾਂ ਬਰੀਕ ਆ, ਬਰੀਕ ਹੈ ਆ, ਇਹਨ ਵੜ ਜੂਗੀ ਵਿੱਚ। ਉਹ ਮੋਟਾ ਰੇਤਾ ਦਾ ਜਿਹੜਾ ਆਪਾਂ ਚਣਾਈ ਨੂੰ ਔਰ ਇਹਨੂੰ ਲਾਇਆ, ਤਾਂ ਹੀ ਮੈਂ ਅਲੱਗ ਅਲੱਗ ਲੈ ਕੇ ਆਇਆ।
ਹੂੰ
ਚਲੋ ਯਾਰ, ਰੋਟੀ ਖਾਈਏ, ਭੁੱਖ ਲੱਗੀ ਪਈ ਹੈ। ਆ ਰੰਗ ਨਹੀਂ ਮਾਰਿਆ ਆਹ ਸ਼ਟਰ ਦੇ ਉਹਨੂੰ।
ਕਿਹਨੂੰ ਮਾਰੂੰਗਾ ਹੁਣ ਰੋਟੀ ਰੋਟੀ ਖਾ ਕੇ।
ਹੈਂ, ਦੱਸ ਹੈ।
ਇਹ ਉਰੀਏ ਲੱਗਿਆ ਹੋਇਆ ਜਦੋਂ ਸਿਰ ਦਾ
ਉਹ ਕਿੱਥੇ ਗਿਆ ਰਾਜੂ?
ਅੰਦਰ ਬੈਠਾ ਹੋਣਾ ਕੀ ਢੋਲ ਤੋਂ ਹੁੰਦਾ।
ਉਹ ਕੱਪੜੇ ਧੋ ਰਿਹਾ ਹੈ। ਲੋ ਜੀ ਬਾਈ, ਜਗਦੀਪ ਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਕਈ ਦਿਨਾਂ ਬਾਅਦ ਦਰਸ਼ਨ ਹੋਏ ਤੇ ਵੀ ਇਹ ਵੀ ਦੇਖਣ ਆਇਆ, ਕਹਿੰਦਾ ਦੇਖਾਂ ਕਿੱਥੇ ਕੰਮ ਪਹੁੰਚਿਆ, ਕਹਿੰਦਾ ਮਿਸਤਰੀ ਹਟਿਆ ਕਿ ਨਹੀਂ।
ਮੈਨੂੰ ਤਾਂ ਐਂ ਲੱਗਿਆ ਵਾ ਹੁਣ ਹਲੇ।
ਮੈਨੂੰ ਤਾਂ ਐ ਵੀ ਤੂੰ ਹੀ ਕਿਤੇ ਬਾਹਰ ਬੋਰ ਚਲੇ ਗਿਆ ਬਾਈ, ਦਿਖਦਾ ਹੀ ਨਹੀਂ ਹੈਗਾ। ਕਿੰਨੇ ਦਿਨ ਹੋ ਗਏ, ਇੱਕ ਦਿਨ ਦਿਖਿਆ, ਉਹਦੇ ਬਾਅਦ ਜਿੱਦਣ ਸਲਾਹ ਪਤਾ ਨਹੀਂ ਕਾਹਦੀ ਦੇ ਕੇ ਗਿਆ ਤਾਂ ਤੂੰ ਤੂੰ ਔਰ ਸੰਜੋਤ ਘੁੰਮਦੇ ਤੇ ਰਾਤ ਨੂੰ।
ਉਹ ਮੈਂ ਤਾਂ ਇੱਥੇ ਹੀ ਹੋਇਆ ਕਰਨਾ। ਮੈਂ ਉਹ ਜਿੱਦਣ ਤੂੰ ਬਜਰੀ ਕੁੱਟਦਾ ਤਾ, ਮਸ਼ੀਨ ਛੱਡ ਕੇ ਆਇਆ ਤਾ ਤੂੰ, ਉੱਥੇ ਆਪਾਂ ਬਾਹਰ ਮਿਲੇ ਤੇ ਯਾਦ ਰਾਤ ਨੂੰ ਮੈਂ ਗੇੜਾ ਜਦੋਂ ਦਾ ਫਿਰਦਾ ਤਾ।
ਹਾਂ ਹਾਂ, ਉਦਣ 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 ਹਾਂ, ਉਹਤੇ ਬਾਅਦ ਤਾਂ ਦਿਖਿਆ ਹੀ ਨਹੀਂ।
ਹਾਂ ਹਮ, ਹੋਰ ਵਧੀਆ, ਠੀਕ ਠਾਕ ਆ ਬਸ।
ਹੋਰ ਸੁਣਾ, ਠੀਕ ਬਣ ਗਿਆ
ਐ ਬਹੁਤ ਵਧੀਆ ਹੋ ਗਿਆ ਐਨ।
ਬਾਈ? ਗੱਡੀ ਲਾਈ ਆ ਅੰਦਰ, ਆਹ ਦਿਖਾ ਦੇ।
ਬੁੱਧ ਕੰਮ ਸ਼ੁੱਧ।
ਅੱਜ ਬੁੱਧਵਾਰ ਦਾ, ਮੈਂ ਕਿਹਾ ਲਾਏ ਦਿੰਦੇ ਆ ਗੱਡੀ ਅੰਦਰ।
ਹੂੰ ਫਰਸ਼ ਤੱਕ ਪਰਸੋਂ ਚੌਥੇ ਦਾ ਪਿਆ ਵਾ।
ਸੁੱਖਾ ਤਾਂ ਕੱਲ ਵੀ ਕਹਿੰਦਾ ਤਾ। ਹਾਂ, ਹੋ ਗਏ ਤਿੰਨ ਚਾਰ ਦਿਨ।
ਫੇਰ ਤਾਂ ਕੋਈ ਰੌਲਾ ਨਹੀਂ।
ਹਾਂ, ਸੁੱਖਾ ਤਾਂ ਮੈਨੂੰ ਕੱਲੇ ਕਹਿੰਦਾ ਤਾ, ਕਹਿੰਦਾ ਬਾਈ ਚੜਾ ਲੈ, ਮੇਰੀ ਗਰੰਟੀ ਹੈ।
ਹੂੰ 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 ਨਾ ਠੀਕ ਆ, ਕਰ ਜਾਣਾ।
ਉਹ ਮੈਂ ਕਿਹਾ ਨਹੀਂ, ਹਲੇ ਹੋਰ ਸੁੱਕ ਲੈਣ ਦੇ, ਹੈ ਕਿ ਨਹੀਂ? ਤੇ ਬਾਈ ਪੂਰੀ ਖੁੱਲੀ ਡੁੱਲੀ ਖੜੀ ਆ। ਆ ਟਾਕੀ ਖੋਲੀ ਬਾਹਰ ਤੇ ਦਿਖਾ ਦਿੰਦੇ ਆ।
ਬਾਹਰਲੀਆਂ ਲਾਈਟਾਂ ਬਾਲ, ਬਾਹਰਲੀਆਂ ਲਾਈਟਾਂ ਬਾਲ।
ਹੈਂ, ਬਾਹਰ ਵਾਲੀ ਲਾਈਟਾਂ ਬਾਲ ਦਈਏ, ਬਾਹਰ ਵਾਲੀ ਲਾਈਟਾਂ ਬਾਲ ਦਿੰਦੇ ਆ। ਰੁਕ ਜਾ, ਔਨ ਕਰਨੀ ਪੈਣੀ ਨਾ ਇੱਕ ਵਾਰ।
ਵਧੀਆ ਬਣ ਗਿਆ ਖੁੱਲ੍ਹਾ ਡੁੱਲਾ ਐਨ।
ਹਾਂ, ਪੂਰਾ ਖੁੱਲਾ ਡੁੱਲਾ ਬਾਈ।
ਲਾਈਟਾਂ।
ਆ ਪਿੱਛੇ ਅੱਗੇ ਗੱਡੀ ਦੂਈ ਖੜਾਤੀ, ਅੰਦਰ ਤੇ ਹੀ ਲਾਈ ਆ, ਉਹਦੇ ਪਰ ਨਹੀਂ ਚੜਾਈ ਹੈਗੀ ਟਾਇਲ ਤੇ, ਉਹ ਇੱਕਣੀ ਬੈਕ ਕਰਕੇ ਉਧਰ ਨੂੰ ਖੜਾਤੀ। ਮੈਂ ਕਾਹਨੂੰ ਪਹਿਲਾਂ ਰਾਣੀ ਉਹ ਵਾੜੀਏ, ਜਿਹਦਾ ਆਪਣਾ ਕਮਰਾ ਪਹਿਲਾਂ ਆਇਆ ਉਹਨੂੰ ਲਾਈਏ, ਹੈ ਕਿ ਨਹੀਂ?
ਹੂੰ। ਜਿਹਦਾ ਆਪਣਾ, ਹਾਂ ਬਿਲਕੁਲ ਬਿਲਕੁਲ ਹਾਂ।
ਖੜਾਤੀ। ਕਿਆ ਕਹਿੰਦਾ ਜਗਦੀਪ?
ਮੈਂ ਕਿਹਾ ਜੇ ਕੰਧ ਨਾ ਕੱਢਦਾ ਫੇਰ ਨਹੀਂ ਦਾ ਪੂਰਾ ਆਉਂਦਾ ਹਨਾ।
ਨਹੀਂ ਨਹੀਂ, ਫੇਰ ਨਹੀਂ ਆਉਂਦੀ ਦੀ। ਆ ਦੇਖੋ ਇੰਨਾ ਗੈਪ ਹੈ ਬਾਈ, ਕੰਧ ਕੱਢਣੇ ਕਰਕੇ ਹੋ ਗਿਆ। ਲਾਈਟਾਂ ਵਾਲੀਆਂ ਨਹੀਂ ਰਾਇਆ ਹੋ ਚੱਲਿਆ, ਦੂਜਾ ਫੋਨ ਕਰਨ ਗਿਆ ਹੋਇਆ ਲੈ ਕੇ। ਆ ਲੈ, ਉਹ ਕੋਲੇ ਆ, ਕੋਲੇ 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 ਚਾਬੀ ਆ, ਰੋਲਾ ਪਾਉਣ ਲੱਗ ਜਾਂਦੀ ਆ। ਆ ਦੇਖੋ ਬਾਈ, ਆ ਕੰਧ ਦੀ ਸੀਧ ਨੂੰ ਗੱਡੀ ਬਰਾਬਰ ਖੜੀ ਆ, ਮਤਲਬ ਕਿ ਹੁਣ ਸਾਨੂੰ ਥੋੜੀ ਅੱਗੇ ਲਾ ਲਓ, ਉਨੀ ਕੁ ਪਿੱਛੇ ਤੇ ਆ ਗਈ ਪੂਰੀ ਪੂਰੀ ਦੀ, ਤਾਂ ਕਰਕੇ ਕੰਧ ਚੱਕਣੀ ਪਈ ਆ ਇਹ। ਲਓ ਬਾਈ, ਖੜ ਗਈਆਂ ਦੋਹੇ। ਹੁਣ ਇੱਧਰ ਹੱਲੇ ਫਰਸ਼ ਕਰਕੇ ਰੇਤਾ ਰੂਤਾ ਪਾਇਆ ਹੋਇਆ ਹੈ, ਤਾਂ ਹੀ ਬਾਜਰੇ ਉਹਨੂੰ ਚੱਕੀ ਮੈਂ ਕੋਈ ਚੜਾ ਨਾ ਦਵੇ ਉੱਪਰ। ਇਹਨੂੰ ਕਰ ਦਿਆਂਗੇ ਕੱਲ੍ਹ ਨੂੰ ਕੁੱਲ ਨੂੰ ਸਾਫ਼। ਇੱਕ ਅੱਧਾ ਦਿਨ ਰੇਤਾ ਹੋਰ ਵਿੱਚ ਵੜ ਜਾਵੇ ਇਹਦੇ, ਰੇਤਾ ਗਿਰਿਆ ਹੋਇਆ ਇਹਦੇ ਪਰ। ਲਓ ਬਾਈ, ਵਧੀਆ ਬਣ ਗਿਆ, ਪੂਰੀ ਟਾਕੀ ਪੂਰੀ ਖੁੱਲ ਜਾਂਦੀ ਇੱਧਰ ਨੂੰ ਵੀ ਇੱਧਰ ਨੂੰ ਵੀ, ਪੂਰਾ ਖੁੱਲ੍ਹਾ ਡੁੱਲਾ ਹੋ ਗਿਆ। ਚਲੋ ਠੀਕ ਹੈ ਜੀ, ਆ ਦੂਜੇ ਕੈਮਰੇ 'ਚ ਬਣਾ ਰਹੇ ਹਾਂ, ਥੋੜ੍ਹੀ ਕੁਆਲਿਟੀ ਦਾ ਫਰਕ ਪੈ ਜਾਊਗਾ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।